ਵੱਡਾ ਹੀ ਲੱਗਦਾ ਸਾਨੂੰ, ਬਟ ਆਪਾਂ ਕਦੇ ਸੈਟੀਸਫਾਈਡ ਨਹੀਂ ਹੋ ਸਕਦੇ।
ਵਿਦੇਸ਼ ਜਾਣ ਦੇ ਚਾਹਵਾਨ ਇਹ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖ ਲਿਓ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੰਜਾਬ ਦੀ ਜਵਾਨੀ ਨੂੰ ਬਸ ਇੱਕ ਹੀ ਚਾਅ ਵਾ ਤੇ ਉਹ ਆ ਵਿਦੇਸ਼ ਜਾਣ ਦਾ। ਹਰ ਕੋਈ ਮੁੰਡਾ ਤੇ ਕੁੜੀ ਇਹੀ ਸੋਚਦੇ ਆ ਕਿ ਉਹ ਪਲੱਸ 2 ਕਰਕੇ ਵਿਦੇਸ਼ ਚਲੇ ਜਾਣਗੇ, ਉਹ ਕੈਨੇਡਾ ਚਲੇ ਜਾਣਗੇ, ਅਮਰੀਕਾ ਚਲੇ ਜਾਣਗੇ, ਆਸਟ੍ਰੇਲੀਆ ਚਲੇ ਜਾਣਗੇ। ਯਾਰੋ, ਹਰ ਇੱਕ ਦੇ ਮਨ 'ਚ ਆ ਉਹ ਵਿਦੇਸ਼ ਜਾ ਕੇ ਆਪਣੀ ਲਾਈਫ ਨੂੰ ਵਧੀਆ ਸੈੱਟ ਕਰੇ, ਵਧੀਆ ਪੈਸੇ ਕਮਾਏ, ਤੇ ਇਹੀ ਕੁਝ ਉਹਨਾਂ ਦੇ ਘਰ ਵਾਲੇ ਵੀ ਸੋਚਦੇ ਨੇ। ਪਰ ਯਾਰੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਹੁਣ ਵਿਦੇਸ਼ਾਂ 'ਚ ਪਹਿਲੇ ਵਰਗੇ ਹਾਲ ਨਹੀਂ ਰਹੇ। ਹੁਣ ਵਿਦੇਸ਼ਾਂ 'ਚ ਕਮਾਈ ਘੱਟ ਆ, ਸਟਰਗਲ ਜ਼ਿਆਦਾ ਵਾ। ਨਾ ਤਾਂ ਉਧਰ ਕੰਮ ਮਿਲਦਾ ਪਿਆ ਏ, ਨਾ ਹੀ ਉਧਰ ਘਰ ਮਿਲਦਾ ਪਿਆ ਏ। ਤੇ ਜਿਹੜੇ ਵਿਦੇਸ਼ਾਂ 'ਚ ਜਾ ਕੇ ਸੈੱਟ ਵੀ ਹੋ ਜਾਂਦੇ ਨੇ ਤੇ ਜਦੋਂ ਲੋਨ ਤੇ ਗੱਡੀ, ਮੋਬਾਈਲ ਤੇ ਘਰ ਲੈ ਲੈਂਦੇ ਨੇ ਤਾਂ 25-25, 30-30 ਸਾਲ ਉਹਨਾਂ ਦਾ ਇਹ ਕਰਜ਼ਾ ਹੀ ਨਹੀਂ ਲੱਥਦਾ। ਤੇ ਫਿਰ ਇਹੋ ਜਿਹੇ ਵਿਦੇਸ਼ ਨੂੰ ਕੀ ਕਰਨਾ, ਚੱਟਣਾ। ਸੋ ਹਾਲ ਹੀ ਵਿੱਚ ਇੱਕ ਭੈਣ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਹੜੀ ਭੈਣ ਕੈਨੇਡਾ ਦਾ ਅਸਲ ਸੱਚ ਦੱਸ ਰਹੀ ਹੈ ਕਿ ਕੋਈ ਸਕੂਨ ਨਹੀਂ ਮਿਲਦਾ ਕੈਨੇਡਾ ਆਣ ਕੇ, ਅਸੀਂ ਕੈਨੇਡਾ ਆਣ ਕੇ ਪੰਜਾਬ ਨੂੰ ਤਰਸਦੇ ਪਏ ਆਂ। ਸੋ ਇਹ ਭੈਣ ਹੋਰ ਕੀ ਕੀ ਕਹਿ ਰਹੀ ਹੈ, ਆਓ ਤੁਹਾਨੂੰ ਇਸ ਦੀ ਵੀਡੀਓ ਵੱਲ ਲੈ ਚੱਲਦੇ ਆਂ।
ਲਾਈਫ 'ਚ ਕਨਫਿਊਜ਼ਨ ਦੇਖੋ ਕਿੰਨੀ ਹੈ। ਜਦੋਂ ਆਪਾਂ ਇੰਡੀਆ ਹੁੰਦੇ ਸੀ, ਉਦੋਂ ਆਪਾਂ ਕੈਨੇਡਾ ਆਉਣ ਲਈ ਬਹੁਤ ਡੈਸਪਰੇਟ ਸੀ, ਰਾਈਟ? ਹੁਣ ਆਪਾਂ ਕੈਨੇਡਾ ਤੇ ਹੁਣ ਆਪਾਂ ਇੰਡੀਆ ਜਾਣ ਲਈ ਬਹੁਤ ਡੈਸਪਰੇਟ ਹੁੰਦੇ ਹਾਂ। ਉੱਥੇ ਸੇਵਿੰਗ ਕਰਦੇ ਸੀ ਵੀ ਕੈਨੇਡਾ ਛੇਤੀ ਚਲੇ ਜਾਈਏ, ਹੁਣ ਸੇਵਿੰਗ ਕਰਦੇ ਹਾਂ ਵੀ ਇੰਡੀਆ ਛੇਤੀ ਚਲੇ ਜਾਈਏ। ਉੱਥੇ ਵੀਕਐਂਡ ਤੇ ਹੁੰਦਾ ਸੀ ਪੀਜ਼ੇ ਬਰਗਰ ਖਾਈਏ, ਇੱਥੇ ਹੁੰਦਾ ਵੀਕਐਂਡ ਤੇ ਅਸੀਂ ਇੰਡੀਅਨ ਫੂਡ ਖਾਈਏ, ਰਾਈਟ? ਉੱਥੇ ਹੁੰਦਾ ਸੀ ਉਹ ਕੈਨੇਡਾ ਵਾਲੇ ਤਾਂ ਐਸ਼ ਕਰਦੇ ਆ, ਇੱਥੇ ਹੁਣ ਫੀਲ ਹੁੰਦਾ ਯਾਰ ਇੰਡੀਆ ਵਾਲੇ ਤਾਂ ਐਸ਼ ਕਰਦੇ ਆ। ਮੈਨੂੰ ਇਹ ਨਹੀਂ ਸਮਝ ਲੱਗ ਰਹੀ ਕਿ ਲਾਈਫ 'ਚ ਸਕੂਨ ਹੈ ਕਿੱਥੇ। ਆਪਾਂ ਹਿਊਮਨ ਬੀਇੰਗ ਕਦੇ ਵੀ ਸੈਟੀਸਫਾਈਡ ਨਹੀਂ ਹੋ ਸਕਦੇ। ਆਪਾਂ ਹਮੇਸ਼ਾ, ਜਿਹਨੂੰ ਕਹਿੰਦੇ grass is always greener on the other side, ਦੂਜੀ ਥਾਲੀ 'ਚ ਲੱਡੂ ਵੱਡਾ ਹੀ ਲੱਗਦਾ ਸਾਨੂੰ, ਬਟ ਆਪਾਂ ਕਦੇ ਸੈਟੀਸਫਾਈਡ ਨਹੀਂ ਹੋ ਸਕਦੇ।
ਹਾਂਜੀ, ਤੁਸੀਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਕਿ ਤੁਸੀਂ ਆਪਣੇ ਬੱਚਿਆਂ ਨੂੰ ਕੈਨੇਡਾ ਭੇਜਣਾ ਚਾਹੁੰਦੇ ਹੋ ਜਾਂ ਫਿਰ ਨਹੀਂ। ਤੇ ਇਸ ਵੀਡੀਓ ਨੂੰ ਉਹਨਾਂ ਯਾਰਾਂ ਦੋਸਤਾਂ ਤੇ ਰਿਸ਼ਤੇਦਾਰਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ ਜਿਹੜੇ ਵਿਦੇਸ਼ ਜਾਣਾ ਚਾਹੁੰਦੇ ਨੇ। ਸੋ ਇਸ ਦੇ ਨਾਲ ਹੀ ਤੁਹਾਡੇ ਤੋਂ ਚਾਹੁੰਦੇ ਹਾਂ ਇਜਾਜ਼ਤ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।